ਆਪਾਂ ਆਪਣੇ ਸਾਰੇ ਖੇਤਾਂ ਦੇ ਵਿੱਚ ਪਰਾਲੀ ਸਾਂਭਦੇ ਹਾਂ ਤੇ ਇਸ ਵਾਰ ਜਿਹੜੀਆਂ ਆਪਣੀਆਂ ਬੇਲਾਂ ਚੜਾਈਆਂ ਹੋਈਆਂ ਸੀ, ਉਹ ਬਾਂਸਾਂ ਦੇ ਉੱਪਰ ਆਪਾਂ ਪਰਾਲੀ ਲਾ ਰਹੇ ਹਾਂ। ਇਹ ਇੱਦਾਂ ਵੀ ਜਿਵੇਂ ਆ ਪੁਰਾਣੀ ਚੀਜ਼ ਨੂੰ ਯੂਟੀਲਾਈਜ਼ ਵੀ ਹੋ ਗਈ, ਵਰਤੀ ਵੀ ਗਈ ਤੇ ਆਪਣੀ ਜਿਹੜੀ ਪਰਾਲੀ ਵੀ ਸਾਂਭੀ ਗਈ। ਧਰਤੀ ਤੋਂ ਕਰੀਬ ਡੇਢ ਕੁ ਫਿੱਟ ਉੱਚੀ ਕਰਕੇ ਲਾਈ ਆ ਆਪਾਂ ਇਹ, ਤਾਂ ਕਿ ਜਿਹੜੇ ਚੂਹਿਆਂ ਤੋਂ ਜਾਂ ਕਿਸੇ ਹੋਰ ਕਾਰਨ ਕਰਕੇ ਆਪਣੀ ਪਰਾਲੀ ਖਰਾਬ ਹੁੰਦੀ ਆ, ਉਹ ਨਾ ਹੋਵੇ। ਇਹ ਸਾਡੇ ਬਾਂਸ ਪਹਿਲਾਂ ਬੰਨੇ ਹੋਏ ਸੀ ਤੇ ਇਹਦੇ ਉੱਪਰ ਇਹ ਸਟਰਕਚਰ ਤਿਆਰ ਕਰਕੇ ਅਸੀਂ ਹੁਣ ਪਰਾਲੀ ਲਾ ਰਹੇ ਹਾਂ। ਪਰਾਲੀ ਸਾਂਭੀ ਸਾਂਭਣੀ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਇਹ ਛੇ ਮਹੀਨੇ ਬਾਅਦ ਆਪਣੇ ਕੰਮ ਆਉਂਦੀ ਆ, ਜੇ ਉਦੋਂ ਇਹ ਖਰਾਬ ਹੋ ਜਾਵੇ ਤਾਂ ਆਪਣੀ ਸਾਰੀ ਮਿਹਨਤ ਖਰਾਬ ਜਾਂਦੀ ਆ। ਪਹਿਲਾਂ ਆਪਾਂ ਸਾਰੀ ਹੱਥਾਂ ਨਾਲ ਵੱਢੀ ਆ ਤੇ ਹੁਣ ਇਹਨੂੰ ਸੰਭਾਲਣ ਦਾ ਟਾਈਮ ਆ, ਤੇ ਜਿਹੜਾ ਇਹ ਸੰਭਾਲਣ ਲਈ ਆਪਣਾ ਇਹ ਇੱਕ ਛੋਟਾ ਜਿਹਾ ਜੁਗਾੜ ਬਣਾਇਆ, ਜਿਹਦੇ ਨਾਲ ਚੂਹੇ, ਫੰਗਸ ਤੇ ਹੋਰ ਜਿਹੜੀ ਪਰਾਲੀ ਖਰਾਬ ਹੁੰਦੀ ਆ, ਉਹਦੀ ਸਮੱਸਿਆ ਨਹੀਂ ਆਉਂਦੀ ਹੈਗੀ।